ਭਾਈ ਘਨ੍ਹਈਆ ਜੀ। ਅਨੰਦਪੁਰ ਨੂੰ ਬਹੁਤ ਚਿਰ ਗੁਜ਼ਰ ਜਾਣ 'ਤੇ ਵੀ ਕਿਲ੍ਹੇ ਵਿੱਚ ਘਿਰੇ ਸਿੰਘਾਂ ਦੇ ਹਥਿਆਰ ਨਾ ਸੁੱਟਣ ਕਰਕੇ ਮੁਗ਼ਲ ਸਿਪਾਹਸਲਾਰ ਬੜੀ ਮੁਸ਼ਕਲ ਵਿੱਚ ਫਸੇ ਹੋਏ ਸਨ। ਮੁਗ਼ਲ ਸੈਨਾ ਵਿੱਚ ਇਹ ਗੱਲ ਧੁੰਮ ਗਈ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਕਰਾਮਾਤੀ ਸ਼ਕਤੀਆਂ ਦੇ ਮਾਲਕ ਹਨ। ਉਹ ਖ਼ੁਦਾ ਦੇ ਪੈਗ਼ੰਬਰ ਹਨ। ਉਹਨਾਂ ਨੂੰ ਕੋਈ ਹਾਰ ਦੇ ਨਹੀਂ ਸਕਦਾ। ਇਸ ਨਾਲ ਮੁਗ਼ਲ ਫੌਜਾਂ ਵਿੱਚ ਹੋਰ ਘਬਰਾਹਟ ਤੇ ਬੇਦਿਲੀ ਫੈਲਣ ਲੱਗੀ। ਦਿਨ ਭਰ ਕਿਲ੍ਹੇ ਦੇ ਸਾਹਮਣੇ ਯੁੱਧ ਹੁੰਦਾ। ਸੰਧਿਆ ਵੇਲੇ ਲੜਾਈ ਬੰਦ ਕਰ ਦਿੱਤੀ ਜਾਂਦੀ ਤੇ ਦੋਹਾਂ ਪਾਸਿਆਂ ਦੇ ਸੈਨਿਕ ਆਪਣੇ-ਆਪਣੇ ਜ਼ਖ਼ਮੀ ਜਾਂ ਸ਼ਹੀਦ ਹੋਏ ਸਾਥੀਆਂ ਨੂੰ ਸੰਭਾਲਣ ਲਈ ਨਿਕਲਦੇ। ਸਿੱਖਾਂ ਵਿੱਚ ਇੱਕ ਭਾਈ ਘਨ੍ਹਈਆ ਨਾਂ ਦਾ ਸਿੱਖ ਸੀ। ਉਹ ਮੋਢੇ 'ਤੇ ਪਾਣੀ ਦੀ ਮਸ਼ਕ ਰੱਖੀ ਮੈਦਾਨ ਵਿੱਚ ਡਿੱਗੇ ਪਏ ਜ਼ਖ਼ਮੀਆਂ ਨੂੰ ਪਾਣੀ ਪਿਆਇਆ ਕਰਦਾ, ਨਾਲੇ ਉਹਨਾਂ ਦੀ ਮਰ੍ਹਮ-ਪੱਟੀ ਵੀ ਕਰ ਦਿੰਦਾ। ਇੱਕ ਦਿਨ ਸਿੱਖਾਂ ਨੇ ਗੁਰੂ ਜੀ ਪਾਸ ਭਾਈ ਘਨ੍ਹਈਆ ਦੇ ਵਿਰੁੱਧ ਸ਼ਿਕਾਇਤ ਕੀਤੀ, "ਹਜ਼ੂਰ, ਭਾਈ ਘਨ੍ਹਈਆ ਜੀ ਦੁਸ਼ਮਣਾਂ ਦੀ ਮਦਦ ਕਰਦੇ ਹਨ।" "ਉਹ ਕਿਵੇਂ?" ਹਜ਼ੂਰ ਨੇ ਜਾਣਨਾ ਚਾਹਿਆ। "ਉਹ ਆਪਣੇ ਪਾਸੇ ਦੇ ਜ਼ਖ਼ਮੀਆਂ ਦੇ ਨਾਲ-ਨਾਲ ਦੁਸ਼ਮਣਾਂ ਦੇ ਘਾਇਲ ਸਿਪਾਹੀਆਂ ਨੂੰ ਵੀ ਪਾਣੀ ਪਿਲਾਉਂਦੇ ਅਤੇ ਉਹਨਾਂ ਦੀ ਮਲ੍ਹਮ-ਪੱਟੀ ਕਰਦੇ। ਉਹ ਰਾਜ਼ੀ ਹੋ ਕੇ ਫਿਰ ਸਾਡੇ 'ਤੇ ਆ ਟੁੱਟਦੇ ਹਨ।" ਗੁਰੂ ਜੀ ਨੇ ਭਾਈ ਘਨ੍ਹਈਏ ਤੋਂ ਪੁੱਛਿਆ, "ਕਿਉਂ ਭਾਈ ਘਨ੍ਹਈਆ, ਇਹ ਸ਼ਿਕਾਇਤ ਠੀਕ ਹੈ?" ਭਾਈ ਘਨ੍ਹਈਆ ਹੱਥ ਜੋੜ ਕੇ ਖੜ੍ਹਾ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਨਾਮ ਦੀ ਖੁਮਾਰੀ ਭਰੀ ਸੀ। ਨਿਮਰ ਭਾਵ ਨਾਲ ਬੋਲਿਆ, "ਸਾਹਿਬ ਜੀਓ, ਮੈਨੂੰ ਪਤਾ ਨਹੀਂ ਲੱਗਦਾ ਕਿ ਦੁਸ਼ਮਣ ਕੌਣ ਹੈ ਤੇ ਦੋਸਤ ਕੌਣ ਹੈ। ਮੈਨੂੰ ਤਾਂ ਹਰ ਜੀਵ ਵਿੱਚ ਆਪ ਜੀ ਦਾ ਰੂਪ ਹੀ ਦਿਖਾਈ ਦਿੰਦਾ ਹੈ।" ਗੁਰੂ ਜੀ ਇਹ ਉੱਤਰ ਸੁਣ ਕੇ ਅਤਿ ਪ੍ਰਸੰਨ ਹੋ ਗਏ। ਪਿਆਰ ਨਾਲ ਭਾਈ ਘਨ੍ਹਈਆ ਜੀ ਦੀ ਪਿੱਠ ਥਾਪੜ ਕੇ ਕਹਿਣ ਲੱਗੇ, "ਭਾਈ ਜੀ, ਤੁਸੀਂ ਧੰਨ ਹੋ। ਤੁਸੀਂ ਸੱਚ ਨੂੰ ਪਾ ਲਿਆ ਹੈ। ਅਕਾਲ ਪੁਰਖ ਤੁਹਾਡਾ ਸੇਵਾ ਬਰਤ ਇਸੇ ਤਰ੍ਹਾਂ ਨਿਭਾਈ ਜਾਵੇ।" ਫਿਰ ਹਜ਼ੂਰ ਨੇ ਸਿੰਘਾਂ ਵੱਲ ਤੱਕ ਕੇ ਫ਼ਰਮਾਇਆ, "ਭਾਈ ਘਨ੍ਹਈਆ ਨੇ ਮਾਨਵ ਪ੍ਰੇਮ ਦੇ ਪ੍ਰਤੀ ਅਤਿ ਉੱਤਮ ਮਿਸਾਲ ਕਾਇਮ ਕੀਤੀ ਹੈ। ਹਰ ਸਿੰਘ ਦਾ ਫ਼ਰਜ਼ ਹੈ ਕਿ ਦੀਨਾਂ, ਦੁਖੀਆਂ, ਘਾਇਲਾਂ ਆਦਿ ਦੀ ਸੇਵਾ ਕਰੇ, ਭਾਵੇਂ ਉਹ ਮਿੱਤਰ ਹੋਣ, ਭਾਵੇਂ ਉਹ ਸ਼ਤਰੂ।